ਪਪੀਤਾ ਜਿਹੜਾ ਹੈਗਾ ਰੋਜ਼ ਸਵੇਰੇ ਉੱਠ ਕੇ ਖਾਇਆ ਕਰੋ ਕੀ ਫੈਟੀ ਲੀਵਰ ਵਾਸਤੇ ਪਪੀਤਾ ਜਿਹੜਾ ਹੈਗਾ ਉਹ ਸਭ ਤੋਂ ਉੱਪਰ ਹੈ ਕਮਰ ਜਿਹੜੀ ਆ ਉਹ 36 ਇੰਚ ਤੋਂ ਉੱਪਰ ਚਲੀ ਗਈ ਉਹਨੂੰ ਲੀਵਰ ਫੈਟੀ ਆਊਗਾ ਹੀ ਆਊਗਾ ਔਰ ਜਿਹੜੀ ਸਾਡੀ ਭੈਣ ਆ ਉਹਦੀ 32 ਇੰਚ ਤੋਂ ਉੱਪਰ ਕਮਰ ਚਲੀ ਗਈ ਲੀਵਰ ਫੈਟੀ ਆਊਗਾ ਹੀ ਆਊਗਾ ਆਪਣੇ ਬਜ਼ੁਰਗ ਵੀ ਖਾਂਦੇ ਸੀ ਉਹਨਾਂ ਦੇ ਬਜ਼ੁਰਗ ਵੀ ਖਾਂਦੇ ਸੀ ਗਾਹਾਂ ਉਹਨਾਂ ਦੇ ਵੀ ਖਾਂਦੇ ਸੀ ਥੋੜਾ ਖਾਣ ਪੀਣ ਦਾ ਫਰਕ ਵੀ ਸੀ ਫਿਰ ਉਹ ਖਾ ਕੇ ਹਜਮ ਕਰਨ ਦਾ ਫਰਕ ਵੀ ਸੀ ਵਰਕ ਕਰਦੇ ਸੀਗੇ ਉਹ ਤੇ ਫਿਰ ਦੂਜੀ ਗੱਲ ਉਹ ਖਾਂਦੇ ਸੀ ਘਰੇ ਹੱਗਣ ਬਾਹਰ ਜਾਂਦੇ ਸੀ ਆਪਾਂ ਖਾਣੇ ਆ ਬਾਹਰ ਹੱਗਣ ਘਰੇ ਆ ਜੰਨੇ ਆ ਇਹ ਜਿਹੜਾ ਸਿਸਟਮ ਖਰਾਬ ਕੀਤਾ ਲੀਵਰ ਦਾ ਉਹ ਆਪਾਂ ਹੀ ਕੀਤਾ ਇਹਨੂੰ ਠੀਕ ਰੱਖਣ ਵਾਸਤੇ ਵੀ ਆਪਾਂ ਹੀ ਕਰਾਂਗੇ ਜਿਨ੍ਹਾਂ ਨੂੰ ਲੀਵਰ ਦਾ ਗ੍ਰੇਡ 1 ਆ ਗਿਆ 2 ਆ ਗਿਆ 3 ਆ ਗਿਆ ਤਾਂ ਬਹੁਤ ਹੀ ਫਿਕਰ ਕਰਨ ਦੀ ਲੋੜ ਨਹੀਂ ਆਪਣੇ ਆਯੁਰਵੈਦਿਕ ਸਿਸਟਮ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਨੇ ਜਿਨ੍ਹਾਂ ਚੋਂ ਸਾਡੇ ਵੈਦ ਜੀ ਨੇ ਚੁਣਿਆ ਬੂਹ ਅਮ੍ਰਿਤ ਪਪੀਤਾ ਖਾਓ ਅਨਾਰ ਖਾਓ ਸੇਬ ਖਾਓ ਸੇਬ ਦੇ ਵਿੱਚ ਰਾਤ ਨੂੰ ਲੌਂਗ ਫਿਟ ਕਰ ਦਿਆ ਕਰੋ ਹੋਰ ਜਿਆਦਾ ਫਾਇਦਾ ਹੋ ਮਤਲਬ ਇਹ ਇਹ ਐ ਨਹੀਂ ਵੀ ਜੇ ਮੈਂ ਇਕੱਠੇ ਦੱਸ ਤੇ ਇਕੱਠੇ ਹੀ ਖਾਣੇ ਨਾ ਕਦੇ ਉਹ ਖਾ ਲਿਆ ਕਦੇ ਉਹ ਖਾ ਲਿਆ ਕਦੇ ਉਹ ਖਾ ਲਿਆ ਸਵੇਰੇ ਉੱਠ ਕੇ ਖੀਰਾ ਖਾਓ ਖੀਰਾ ਖਾਓ ਖੀਰਾ ਜਦੋਂ ਨਹੀਂ ਖਾਣਾ ਮੂਡ ਨਹੀਂ ਹੈਗਾ ਉਸ ਦਿਨ ਗਾਜਰ ਖਾ ਲਓ ਜੇ ਲੱਗਿਆ ਵੀ ਦੋ ਤਿੰਨ ਦਿਨੋਂ ਗਾਜਰ ਖਾਂਦੇ ਆਣੇ ਹੋ ਗਏ ਯਾਰ ਅੱਜ ਕੁਝ ਹੋਰ ਦੇਖਣਾ ਫਿਰ ਤੁਸੀਂ ਕੋਈ ਹੋਰ ਸਲਾਦ ਲੈ ਲਓ ਚਕੰਦਰ ਲੈ ਲਓ ਫੈਟੀ ਲੀਵਰ ਕੇਅਰ ਕੈਪਸੂਲ ਬਣਾਤਾ ਸਿੰਪਲ ਚੀਜ਼ ਬਣਾਈ ਕੋਈ ਬਹੁਤਾ ਚੱਕਰ ਚ ਪੈਣ ਦੀ ਲੋੜ ਨਹੀਂ ਇਹਨੂੰ 3 ਕਿ ਮਹੀਨੇ ਖਾ ਲਓ ਬਾਕੀ ਦਾ ਲੀਵਰ ਆਪਦਾ ਡਾਕਟਰ ਆਪ ਹੈ ਉਹਨੇ ਆਪੇ ਠੀਕ ਕਰ ਲੈਣਾ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ ਪਪੀਤਾ ਲੀਵਰ ਦਾ ਦੋਸਤ ਆ ਅੱਜ ਦੀ ਇੰਟਰਵਿਊ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਮੈਂ ਕਿਉਂ ਕਹਿ ਰਹੀ ਆ ਜਿਹੜਾ ਜਿਹਨਾਂ ਦੇ ਲੋਕਾਂ ਦੇ ਫੈਟੀ ਲੀਵਰ ਆ ਉਹ ਇਹ ਵੀਡੀਓ ਜ਼ਰੂਰ ਸੁਣਨ ਸਾਡੇ ਨਾਲ ਮੌਜੂਦ ਨੇ ਸੁਭਾਸ਼ ਗੋਲ ਗੱਲਬਾਤ ਕਰਦੇ ਆ ਸਭ ਤੋਂ ਪਹਿਲਾਂ ਸਵਾਗਤ ਕਰ ਲੈਨੇ ਆ ਸਰ ਬਹੁਤ ਬਹੁਤ ਸਵਾਗਤ ਜਸਤਰਾ ਜੀ ਬਹੁਤ ਬਹੁਤ ਸਵਾਗਤ ਔਰ ਜਿੰਨੇ ਵੀ ਦਰਸ਼ਕ ਸਾਡੇ ਭੈਣ ਭਰਾ ਪ੍ਰੋਗਰਾਮ ਦੇਖ ਰਿਹਾ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਪਰਿ ਸਤਿਕਾਰ ਪਰਿ ਸਤਰੀਕਾਲ ਜੀ ਨਮਸਕਾਰ ਸਰ ਜਿੱਦਾਂ ਬਹੁਤ ਬਿਮਾਰੀਆਂ ਵਧ ਰਹੀਆਂ ਹਨਾ ਉਹਦਾ ਫੈਟੀ ਲੀਵਰ ਵੀ ਬਹੁਤ ਲੋਕਾਂ ਨੂੰ ਹੋ ਰਿਹਾ ਅੱਜ ਉਹਦੇ ਬਾਰੇ ਕੁਝ ਦੱਸੋ ਇਲਾਜ ਜਿਹੜਾ ਇਸ ਤੋਂ ਨਜਾਤ ਪਾ ਸਕਣ ਲੋਕ ਫੈਟੀ ਲੀਵਰ ਨਾ ਬਸ ਕੋਈ ਬਿਮਾਰੀ ਨਹੀਂ ਹੈਗੀ ਬਸ ਐਵੇਂ ਜਦੋਂ ਬੰਦਾ ਇਹਦਾ ਟੈਸਟ ਕਰਾਉਂਦਾ ਨਾ ਓਟੀਪੀਟੀ ਜਦੋਂ ਵਧ ਰਹਾ ਤੁਸੀਂ ਫਿਰ ਸੋਚੋ ਵੀ ਕੋਈ ਪ੍ਰੋਬਲਮ ਹੈ ਕਈ ਵਾਰੀ ਓਟਪੀ ਟੀ ਵੱਧ ਨਹੀਂ ਰਿਹਾ ਸੀ ਫਾਈਬਰੋਸਕੈਨ ਕਰਾ ਲੈਣੇ ਆ ਉਹਦੇ ਚ ਗ੍ਰੇਡ 1 ਆ ਜਾਂਦਾ ਕਿਸੇ ਦਾ 2 ਆ ਜਾਂਦਾ ਇਹ ਉਸੇ ਤਰ੍ਹਾਂ ਦੀ ਗੱਲ ਹੋ ਗਈ ਵੀ ਬਸ ਜਿਵੇਂ ਗੋਡੇ ਦੁਖਣ ਲੱਗ ਗਏ ਕਰਾਓ ਆਪਰੇਸ਼ਨ ਐਦਾਂ ਦਾ ਰੌਲਾ ਜਾਂ ਪੈ ਗਿਆ ਇੱਕ ਫੈਟੀ ਲੀਵਰ ਦਾ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਫੈਟੀ ਲੀਵਰ ਦੇ ਰੌਲੇ ਚੋਂ ਬਾਹਰ ਆਓ ਕੁਝ ਨਹੀਂ ਹੋਇਆ ਕਿਸੇ ਨੂੰ ਕਿਧਰੇ ਨਹੀਂ ਕੁਝ ਹੁੰਦਾ ਕਿਉਂਕਿ ਸਾਡਾ ਲੀਵਰ ਜਿਹੜਾ ਹੈਗਾ ਉਹ ਆਪਣੇ ਆਪ ਚ ਇੱਕ ਡਾਕਟਰ ਹੈ ਵੈਦ ਆ ਲੀਵਰ ਆਪਣੇ ਸਰੀਰ ਚ ਬੈਠਾ ਕਿ ਉਹ ਆਪਣੀ ਰਿਕਵਰੀ ਆਪ ਕਰਦਾ ਹੁਣ ਜਿਹਦਾ ਵੇਸਟ ਲਾਈਨ 36 ਇੰਚ ਤੋਂ ਵੱਧ ਗਿਆ ਜਿਹੜੇ ਮਰਦ ਭਰਾ ਦਾ ਕਮਰ ਜਿਹੜੀ ਆ ਉਹ 36 ਇੰਚ ਤੋਂ ਉੱਪਰ ਚਲੀ ਗਈ ਉਹਨੂੰ ਲੀਵਰ ਫੈਟੀ ਆਊਗਾ ਹੀ ਆਊਗਾ ਔਰ ਜਿਹੜੀ ਸਾਡੀ ਭੈਣ ਆ ਉਹਦੀ 32 ਇੰਚ ਤੋਂ ਉੱਪਰ ਕਮਰ ਚਲੀ ਗਈ ਲੀਵਰ ਫੈਟੀ ਆਊਗਾ ਹੀ ਆਊਗਾ ਅੱਛਾ ਇਹ ਨਾ ਕਹੋ ਤੇ ਉਹ ਕੀ ਹੈ ਕਿ ਸਾਰਾ ਲੀਵਰ ਦਾ ਦੋਸ਼ ਨਾ ਕਰੋ ਕਿਉਂਕਿ ਜਦੋਂ ਅਸੀਂ ਖਾਣੇ ਪੀਣੇ ਆ ਆਪਾਂ ਕਿਹਦਾ ਅੱਜ ਖਾਣ ਲੱਗਿਆ ਆਪਣੇ ਬਜ਼ੁਰਗ ਵੀ ਖਾਂਦੇ ਸੀ ਉਹਨਾਂ ਦੇ ਬਜ਼ੁਰਗ ਵੀ ਖਾਂਦੇ ਸੀ ਗਾਹਾਂ ਉਹਨਾਂ ਦੇ ਵੀ ਖਾਂਦੇ ਸੀ ਥੋੜਾ ਖਾਣ ਪੀਣ ਦਾ ਫਰਕ ਵੀ ਸੀ ਫਿਰ ਉਹ ਖਾ ਕੇ ਹਜਮ ਕਰਨ ਦਾ ਫਰਕ ਵੀ ਸੀ ਵਰਕ ਕਰਦੇ ਸੀਗੇ ਉਹ ਤੇ ਫਿਰ ਦੂਜੀ ਗੱਲ ਉਹ ਖਾਂਦੇ ਸੀ ਘਰੇ ਹੱਗਣ ਬਾਹਰ ਜਾਂਦੇ ਸੀ ਆਪਾਂ ਖਾਂਦੇ ਆ ਬਾਹਰ ਹੱਗਣ ਘਰੇ ਆ ਜਾਂਦੇ ਆ ਤੇ ਮਤਲਬ ਕਹਿਣ ਦਾ ਵੀ ਬੜੀ ਦੇਸੀ ਗੱਲ ਐ ਸਮਝਣ ਦੀ ਲੋੜ ਐ ਵੀ ਜੇ ਤੁਸੀਂ ਸੱਚ ਜਾਣੋ ਕਿ ਇਹ ਜਿਹੜਾ ਸਿਸਟਮ ਖਰਾਬ ਕੀਤਾ ਲੀਵਰ ਦਾ ਉਹ ਆਪਾਂ ਹੀ ਕੀਤਾ ਇਹਨੂੰ ਠੀਕ ਰੱਖਣ ਵਾਸਤੇ ਵੀ ਆਪਾਂ ਹੀ ਕਰਾਂਗੇ ਜੇ ਤੁਸੀਂ ਕਹੋ ਕੋਈ ਬਾਦ ਕੋਈ ਡਾਕਟਰ ਕੋਈ ਹਕੀਮ ਕੁਝ ਕਰੂਗਾ ਉਹ ਤੇ ਯਰ ਕਰੂਗਾ ਹੀ ਕਰੂਗਾ ਜਦੋਂ ਲੋੜ ਪਊਗੀ ਜਦੋਂ ਵਧਾ ਲਿਆ ਵਧਦਾ ਪਰ ਪਹਿਲਾਂ ਆਪਾਂ ਧਿਆਨ ਰੱਖਾਂਗੇ ਪਪੀਤਾ ਜਿਹੜਾ ਹੈਗਾ ਉਹ ਰੋਜ਼ ਸਵੇਰੇ ਉੱਠ ਕੇ ਖਾਇਆ ਕਰੋ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਖੀਰਾ ਖਾਇਆ ਕਰੋ ਸਵੇਰੇ ਉੱਠ ਕੇ ਖੀਰਾ ਖਾਓ ਖੀਰਾ ਖਾਓ ਖੀਰਾ ਜਦੋਂ ਨਹੀਂ ਖਾਣਾ ਮੂਡ ਨਹੀਂ ਹੈਗਾ ਉਸ ਦਿਨ ਗਾਜਰ ਖਾ ਲਓ ਜੇ ਲੱਗਿਆ ਵੀ ਦੋ ਤਿੰਨ ਦਿਨੋਂ ਗਾਜਰ ਖਾਂਦਿਆਂ ਨੂੰ ਹੋ ਗਿਆ ਯਾਰ ਅੱਜ ਕੁਝ ਹੋਰ ਦੇਖਣਾ ਫਿਰ ਤੁਸੀਂ ਕੋਈ ਹੋਰ ਸਲਾਦ ਲੈ ਲਓ ਚਕੰਦਰ ਲੈ ਲਓ ऐसे तरह ਇਹਦਾ ਜਿਹੜਾ ਗੈਪ ਹੈ ਜ ਜਿਹਨ ਖੀਰਾ ਖਾ ਲਿਆ ਉਹਨੂੰ ਗੈਪ ਦੇ ਦਿਓ 5-7 10 ਮਿੰਟ ਦਾ ਉਦੋਂ ਬਾਅਦ ਪਪੀਤਾ ਖਾਓ ਅਨਾਰ ਖਾਓ ਸੇਬ ਖਾਓ ਸੇਬ ਦੇ ਵਿੱਚ ਰਾਤ ਨੂੰ ਲੌਂਗ ਫਿਟ ਕਰ ਦਿਆ ਕਰੋ ਹੋਰ ਜਿਆਦਾ ਫਾਇਦਾ ਹੋ ਮਤਲਬ ਇਹ ਇਹ ਆਇ ਨਹੀਂ ਵੀ ਜੇ ਮੈਂ ਇਕੱਠੇ ਦੱਸ ਤੇ ਇਕੱਠੇ ਹੀ ਖਾਣੇ ਨਾ ਕਦੇ ਉਹ ਖਾ ਲਿਆ ਕਦੇ ਉਹ ਖਾ ਲਿਆ ਕਦੇ ਉਹ ਖਾ ਲਿਆ ਤਾਂ ਇਹ ਤੁਹਾਡੇ ਲੀਵਰ ਦਾ ਵੀ ਦੋਸਤ ਹੈ ਤੁਹਾਡੀਆਂ ਅੱਖਾਂ ਦਾ ਵੀ ਦੋਸਤ ਹੈ ਤੁਹਾਡੇ ਦਿਮਾਗ ਦਾ ਵੀ ਦੋਸਤ ਹੈ ਜਿਹੜਾ ਮੈਂ ਤਿੰਨ ਚੀਜ਼ਾਂ ਦੱਸੀਆਂ ਨੇ ਕਿਉਂਕਿ ਖੀਰਾ ਜਿਹੜਾ ਹੈਗਾ ਉਹ ਬਾਰਡਰ ਤੁਹਾਡੇ ਬੋਡੀ ਦੇ ਵਿੱਚ ਜਿੰਨੀ ਵੀ ਟਾਕਸਿਕਸ ਨੇ ਉਹਨਾਂ ਨੂੰ ਸਾਫ਼ ਕਰ ਦਿੰਦਾ ਔਰ ਲੀਵਰ ਨੂੰ ਤਾਂ ਐ ਧੋ ਦਿੰਦਾ ਜਿਵੇਂ ਵਾਸ਼ਿੰਗ ਮਸ਼ੀਨ 'ਚ ਕੱਪੜਾ ਧੋਈਦਾ ਵਾਸ਼ ਕਰਦਾ ਹੈ ਤਾਂ ਇਸ ਕਰਕੇ ਇਹ ਲੀਵਰ ਨੂੰ ਫਲਸ਼ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਫਿਰ ਉਸ ਤੋਂ ਬਾਅਦ ਆਪਾਂ ਉੱਪਰਲੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਲੀਵਰ ਦਾ ਗ੍ਰੇਡ 1 ਆ ਗਿਆ 2 ਆ ਗਿਆ 3 ਆ ਗਿਆ ਤਾਂ ਬਹੁਤੀ ਫਿਕਰ ਕਰਨ ਦੀ ਲੋੜ ਨਹੀਂ ਆਪਣੇ ਆਯੁਰਵੈਦਿਕ ਸਿਸਟਮ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਨੇ ਜਿਨ੍ਹਾਂ ਚੋਂ ਸਾਡੇ ਵੈਦ ਜੀ ਨੇ ਚੁਣਿਆ ਭੂ ਅਮ੍ਰਿਤ ਹੂੰ ਭੂਮੀ ਆਮਲਾ ਔਲਿਆਂ ਦੀ ਜਾਤੀ ਹੈ ਇੱਕ ਭੂਮੀ ਆਮਲਾ ਉਹ ਜਿਹੜਾ ਭੂਮੀ ਆਮਲਾ ਉਹਦਾ ਪ੍ਰੋਪਰ ਉਹਨਾਂ ਨੇ ਪੰਜਾਂਗ ਲਿਆ ਪਾਊਡਰ ਬਣਾਇਆ ਉਹਦੇ ਨਾਲ ਪਾਈ ਰੂਮੀ ਵਸਤ ਗਈ ਉਹਦੇ ਨਾਲ ਹੋਰ ਕਾਲਮਿਕ ਪਾਇਆ ਉਹਦੇ ਵਿੱਚ ਕਟਕੀ ਪਾਈ ਚਰਾਇਤਾ ਪਾਇਆ ਬਹੁਤ ساری ਦੰਨੇ ਚੀਜ਼ਾਂ ਪਾ ਕੇ ਫੈਟੀ ਲੀਵਰ ਕੇਅਰ ਫੈਟੀ ਲੀਵਰ ਕੇਅਰ ਕੈਪਸੂਲ ਬਣਾਤਾ ਸਿੰਪਲ ਚੀਜ਼ ਬਣਾਈ ਕੋਈ ਬਹੁਤਾ ਚੱਕਰ ਚ ਪੈਣ ਦੀ ਲੋੜ ਨਹੀਂ ਇਹਨੂੰ 3 ਕਿ ਮਹੀਨੇ ਖਾ ਲਓ ਬਾਕੀ ਦਾ ਲੀਵਰ ਆਪਦਾ ਡਾਕਟਰ ਆਪ ਹੈ ਉਹਨੇ ਆਪੇ ਠੀਕ ਕਰ ਲੈਣਾ ਤੇ ਜਿਹਨਾਂ ਨੂੰ ਜਿਆਦਾ ਹੈ ਵੀ ਭੁੱਖ ਨਹੀਂ ਲੱਗਦੀ ਬਾਦਾਜਮੀ ਡਕਾਰ ਇਹ ਬਹੁਤ ਪ੍ਰੋਬਲਮ ਹੁੰਦੇ ਨੇ ਜਦੋਂ ਲੀਵਰ ਖਰਾਬ ਹੁੰਦਾ ਤਾਂ ਉਹਨਾਂ ਵਾਸਤੇ ਕਿ ਲਿਵ ਐਕਸ਼ਨ ਸਰਪ ਇਹ ਲੀਵਰ ਦਾ ਸਿਰਪ ਹੈ ਤੇ ਉੱਤੇ ਲਿਖਿਆ ਫਾਰ ਫੈਟੀ ਲੀਵਰ ਜੌਂਡਿਸ ਐਂਡ ਲੀਵਰ ਡਿਸਆਰਡਰਸ ਬਿਲਕੁਲ ਡੀਸੈਂਟ ਪ੍ਰੋਡਕਟ ਹੈ ਔਰ ਇਹ ਜਿਹੜੀ ਚੀਜ਼ਾਂ ਨੇ ਇਹ ਆਈਮੀ ਨਹੀਂ ਬਣੀਆ ਹੂੰ ਇਹਨਾਂ ਤੇ ਮਿਹਨਤ ਹੋਈ ਹੋਈ ਆ ਇਹਨਾਂ ਤੇ ਬਰਸੋਂ ਮਿਹਨਤ ਹੋਈ ਹੋਈ ਹੈ ਔਰ 30 ਸਾਲ ਤੱਕ ਮੈਨੂੰ ਹੋ ਕੇ ਦੇਖਦੇ ਨੂੰ ਸਾਡੇ ਬੈਦਜੀ ਕਿਵੇਂ ਬਣਾਉਂਦੇ ਨੇ ਇਹਨਾਂ ਚੀਜ਼ਾਂ ਨੂੰ ਔਰ ਉਹਨਾਂ ਨੂੰ ਬਣਾਉਂਦੇ ਦੇਖਦੇ ਕੇ ਮੈਨੂੰ ਜੋਸ਼ ਆਉਂਦਾ ਸੀ ਮੈਂ ਬੋਲਦਾ ਸੀ ਪਹਿਲਾਂ ਮੈਂ ਲਿਖਦਾ ਸੀ ਆਰਟੀਕਲ ਫਿਰ ਮੈਂ ਬੋਲਣਾ ਸ਼ੁਰੂ ਕੀਤਾ ਜਦੋਂ ਦਾ ਯੁੱਗ ਆਇਆ ਸੋਸ਼ਲ ਮੀਡੀਆ ਦਾ ਤੇ ਇਹਦੇ ਵਿੱਚ ਵੀ ਮੈਂ ਇੱਕੋ ਹੀ ਗੱਲ ਕਹਿੰਦਾ ਹੁੰਦਾ ਕਿ ਬਾਹਲੀਆਂ ਗੱਲਾਂ ਨਾ ਸੁਣਿਆ ਕਰੋ ਇੱਕ ਰੀਲ ਚੜ੍ਹਦੀ ਆ ਦੂਜੀ ਆਉਂਦੀ ਆ ਦੂਜੀ ਛੱਡਦੇ ਤੀਜੀ ਆਉਂਦੀ ਆ ਹਰ ਕੋਈ ਆਪਣੀ رائے ਦਿੰਦਾ ਹਰੇਕ ਬੰਦੇ ਦੀ رائے ਮੁੱਲਿਆਵਾਨ ਹੁੰਦੀ ਆ ਕੋਈ ਮਾੜੀ رائے ਦੇ ਹੀ ਨਹੀਂ ਸਕਦਾ ਪਰ ਇਹ ਤੁਸੀਂ ਦੇਖਣਾ ਕਿ ਤੁਹਾਡੇ ਮਤਲਬ ਦੀ ਗੱਲ ਕਿਹੜੀ ਆ ਜੇ ਤੁਹਾਨੂੰ ਫਰਟੀ ਲੀਵਰ ਦੀ ਪ੍ਰੋਬਲਮ ਹੈ ਤਾਂ ਤੁਸੀਂ www.vedone.com ਤੇ ਜਾਓ ਆਪਣੇ ਜਿਹੜਾ ਫਰਟੀ ਲੀਵਰ ਦਾ ਪ੍ਰੋਡਕਟ ਹੈ ਲਿਵ ਐਕਸ਼ਨ ਤੇ ਆਪਣਾ ਫਰਟੀ ਲੀਵਰ ਕੇਅਰ ਕੈਪਸੂਲ ਤੇ ਐਲ ਵੀ ਅਮਰਤ ਗੋਲੀ ਵਗੈਰਾ ਪੰਜ ਛੇ ਚੀਜ਼ਾਂ ਅਸੀਂ ਦਿੰਨੇ ਆ ਇੱਕ ਅੱਧੀ ਚੀਜ਼ ਨਾਲ ਖਿਹੜਾ ਨਹੀਂ ਛੁੱਟਦਾ ਤਾਂ ਉਹ ਜਿਹੜੀਆਂ ਪੰਜ ਛੇ ਚੀਜ਼ਾਂ ਨੇ ਉਹਦਾ ਇੱਕ ਪੂਰਾ ਪੈਕ ਹੁੰਦਾ ਉਹਨੂੰ 3 ਕੁ ਮਹੀਨੇ ਯੂਜ਼ ਕਰ ਲਓ 3 ਕੁ ਮਹੀਨੇ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡਾ ਲੀਵਰ ਆਪਣੇ ਆਪ ਠੀਕ ਹੋ ਗਿਆ ਇਸ ਕਰਕੇ ਬੈਦਵਾਨ ਵੱਲੋਂ ਬਣਾਈ ਗਈ ਫੈਟੀ ਲੀਵਰ ਦੀ ਜਿਹੜੀ ਕਿੱਟ ਹੈ ਉਹ ਤੁਹਾਡੇ ਲਈ ਵਰਦਾਨ ਹੈ ਰਾਮਬਾਣ ਬਹੁਤ ਜਿਆਦਾ ਵਧੀਆ ਚੀਜ਼ ਹੈ ਔਰ ਲੇਕਿਨ ਜਦੋਂ ਤੱਕ ਤੁਸੀਂ ਤੁਹਾਡੇ ਕੋਲ ਨਹੀਂ ਪਹੁੰਚ ਪਾ ਰਹੇ ਉਦੋਂ ਤੱਕ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਨੇ ਰੀਲ ਨੂੰ ਪਿੱਛੇ ਕਰਕੇ ਮੋੜ ਕੇ ਸੁਣ ਲਿਓ ਕਿ ਫੈਟੀ ਲੀਵਰ ਵਾਸਤੇ ਪਪੀਤਾ ਜਿਹੜਾ ਹੈਗਾ ਉਹ ਸਭ ਤੋਂ ਉੱਪਰ ਹੈ ਉਸ ਤੋਂ ਬਾਅਦ ਖੀਰਾ ਜਿਹੜਾ ਹੈਗਾ ਉਹ ਉਸ ਤੋਂ ਵੀ ਉੱਪਰ ਹੈ ਬਾਕੀ ਜਿਹੜੀਆਂ ਸਪੋਰਟਿਵ ਚੀਜ਼ਾਂ ਨੇ ਉਹ ਲੈਂਦੇ ਰਿਹਾ ਕਰੋ ਸਰ ਕਾਲਾ ਗੋਂ ਦੇ ਬਾਰੇ ਵੀ ਜਾਣਕਾਰੀ ਦਿਓ ਕਾਲਾ ਗੁੰਦ ਜਿਹੜਾ ਹੈਗਾ ਨਾ ਇਹ ਬਣਾਇਆ ਸੀਗਾ ਅਸੀਂ ਗੋਡਿਆਂ ਦੀ ਗਰੀਸ ਵਾਸਤੇ ਪਰ ਇਹ ਜਦੋਂ ਜਦੋਂ ਅਸੀਂ ਬਣਾਇਆ ਲੋਕਾਂ ਨੂੰ ਦਿੱਤਾ ਮੈਨੂੰ ਨਹੀਂ ਯਾਦ ਕਿੰਨੇ ਕੁ ਲੱਖ ਕੈਪਸੂਲ ਲੋਕਾਂ ਨੇ ਖਾ ਲਿਆ ਔਰ ਇਹ ਅਸੀਂ ਬਣਾਇਆ ਸੀ ਸਿਰਫ ਉਹਨਾਂ ਵਾਸਤੇ ਜਿਨ੍ਹਾਂ ਦੀ ਗੋਡਿਆਂ 'ਚ ਗਰੀਸ ਮੁੱਕ ਜਾਂਦੀ ਆ ਜਿਹੜੇ ਕਹਿੰਦੇ ਨੇ ਜੀ ਗੋਡਿਆਂ ਨੂੰ ਆਪਰੇਸ਼ਨ ਲਈ ਗਿਆ ਅੱਜ ਤੱਕ ਜਿਹੜਾ ਵੀ ਪੇਸ਼ੈਂਟ ਆਪਣੇ ਵਰਦਾਨ ਆਯੁਰਵੈਦਿਕ 'ਚ ਆਇਆ ਉਹ ਮੈਨੂੰ ਕੋਈ ਐਜਾ ਦੁਬਾਰਾ ਨਹੀਂ ਮਿਲਿਆ ਕਿ ਜਿਹਨੂੰ ਆਪਰੇਸ਼ਨ ਕਰਾਉਣਾ ਪਿਆ ਹੋਵੇ ਕਿਉਂਕਿ ਉਹਨੇ 6 ਮਹੀਨੇ ਨੂੰ ਰੀਜਨਲ ਖਾਦਾ ਜਿਹਨੇ 6 ਮਹੀਨੇ ਨਹੀਂ ਖਾਦਾ ਉਹਦਾ ਮੈਨੂੰ ਪਤਾ ਨਹੀਂ ਪਰ ਜਿਹਨੇ ਪੂਰਾ ਕੀਤਾ ਕੋਰਸ ਜਿਹੜਾ ਮੈਨੂੰ ਮਿਲ ਕੇ ਪਰਚੀ ਛੱਡ ਕੇ ਗਿਆ ਵੀ ਗੁਲਸਾ ਹੁਣ ਠੀਕ ਲੱਗਦਾ ਵੀ ਅੱਗੇ ਖਾਣਾ ਕਿ ਨਹੀਂ ਖਾਣਾ ਤੋਂ ਮੈਂ ਕਹਿੰਦਾ ਹਫ਼ਤੇ ਜੇ ਕਦੀ ਵਾਰੀ ਖਾ ਲਿਆ ਕਰ ਤਾਂ ਉਹ ਜਿਹੜਾ ਪੇਸ਼ੈਂਟ ਆ ਉਹਨੂੰ ਉਹਨੂੰ ਮਤਲਬ ਗੋਡਿਆਂ ਦਾ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਈ ਕਾਲੇ ਗੁੰਦ ਦਾ ਮੇਨ ਮਤਲਬ ਇਹ ਸੀਗਾ ਇਹਦੇ ਨਾਲ ਅਸੀਂ ਇੱਕ ਤਾਂ ਕਾਲਾ ਗੁੰਦ ਕੈਪਸੂਲ ਦਿੱਤਾ ਕਿਉਂਕਿ ਇਹਦੇ ਬਦਲੇ ਬਾਜ਼ਾਰ 'ਚ ਲੋਕਾਂ ਨੇ ਖੁੱਲਾ ਕਾਲਾ ਗੁੰਦ ਬਹੁਤ ਵੇਚਦਾ ਜਿਹੜਾ ਬੰਦਾ ਪੰਸਾਰੀ ਕੋਲ ਜਾਂਦਾ ਸੀ ਕਮਿਸਟਰ ਕੋਲੇ ਉਹ ਜਿਹੜਾ ਉਹਨਾਂ ਕੋਲ ਪਿਆ ਦੀ ਅਗਲੇ ਦੇ ਦੇ ਦਿੰਦੇ ਸੀਗੇ ਅੱਛਾ ਪੇਸ਼ੈਂਟ ਨੂੰ ਆਏ ਹੁੰਦਾ ਵੀ ਗੋਇਲ ਸਾਹਿਬ ਵਾਲਾ ਤਾਂ ਕਾਫੀ ਕਾਸਟਲੀਆ ਵੀ ਜੇ ਇਹਦੇ ਨਾਲ ਸਰਜੇ ਉਹ ਜਦੋਂ ਮਹੀਨਾ ਦੋ ਮਹੀਨੇ ਖਾਂਦਾ ਉਹਨੂੰ ਫੇਰ ਆਉਣਾ ਪੈਂਦਾ ਸੀਗਾ ਤਾਂ ਇਸ ਕਰਕੇ ਕਾਲਾ ਗੁੰਦ ਜਿਹੜਾ ਅਸਲੀ ਆ ਉਹਦੇ ਉੱਤੇ ਵੈਦਵਾਨ ਲਿਖਿਆ ਜ਼ਰੂਰ ਪੜਨਾ ਵੈਦਵਾਨ ਲਿਖਿਆ ਤਾਂ ਇਟ ਮੀਨਸ ਅਸਲੀ ਆ ਕਿਉਂਕਿ ਵੈਦਵਾਨ ਦੇ ਉੱਤੇ ਆਰ ਪੀ ਹੋਈ ਹੈ ਰਜਿਸਟਰਡ ਹੈ ਗਵਰਨਮੈਂਟ ਵੱਲੋਂ ਇਹ ਐਵੀਂ ਚੀਜ਼ ਨਹੀਂ ਹੈਗਾ ਤੇ ਦੂਜੀ ਗੱਲ ਇਹਦੇ ਨਾਲ ਅਸੀਂ ਬਣਾਇਆ ਸੀ ਤੇਲ ਇੱਕ ਤੇਲ ਇਹਦੇ ਉੱਤੇ ਮਲਣ ਵਾਸਤੇ ਇਹ ਵਾਲਾ ਇਹਨੂੰ ਤੋਂ ਡੋਜ ਪੰਪ ਵਾਲਾ ਬਣਾਤਾ ਸੀ ਪਹਿਲਾਂ ਲੰਬੀ ਬੋਤਲ ਸੀ ਤੇ ਇਹਦੇ ਨਾਲ ਕੀ ਹੈ ਕਿ ਇਨਸਟੈਂਟ ਪੇਨ ਦਰਦ ਬੰਦ ਹੋ ਜਾਂਦਾ ਫਿਰ ਅਸੀਂ ਬਣਾਈ ਸੀ ਕਰੀਮ ਇਹ ਜੈੱਲ ਹੈ ਇਹ ਜੈੱਲ ਜਿਹੜੀ ਹੈ ਨਾ ਜੀ ਇਹਨੂੰ ਜਦੋਂ ਤੁਸੀਂ ਐ ਗੁੱਡੇ ਤੇ ਲਾਉਨੇ ਆ ਹਲਕੀ ਜੀ ਤਾਂ ਇੱਕਦਮ ਮਤਲਬ ਜਲਨ ਪੈਦਾ ਕਰਦੀ ਆ ਗੁੱਡੇ ਨੂੰ ਸੇਕ ਦੇਣਾ ਸ਼ੁਰੂ ਕਰ ਦਿੰਦੀ ਆ ਉਸ ਤੋਂ ਬਾਅਦ ਗੋਡਾ ਜਿਹੜਾ ਹੈਗਾ ਸਵੇਰੇ ਐ ਪਲਕ ਜਿਹੜਾ ਹੁੰਦਾ ਸੀ ਕੜਕ ਹੁੰਦਾ ਸੀ ਉਹ ਸਵੇਰੇ ਨਰਮ ਹੋ ਜਾਂਦਾ ਤਾਂ ਪੇਸ਼ੈਂਟ ਕਹਿੰਦਾ ਗੁਰੂ ਸਾਹਿਬ ਥੈਂਕ ਯੂ ਕਮਾਲ ਹੋ ਗਿਆ ਮਤਲਬ ਉਹ ਥੈਂਕ ਯੂ ਉਹਦੇ ਘਰੇ ਕਰ ਰਿਹਾ ਹੁੰਦਾ ਤੇ ਮੈਨੂੰ ਉਹਦਾ ਅਸਰ ਪਤਾ ਲੱਗਦਾ ਹੁੰਦਾ ਇੱਥੇ ਬੈਠੇ ਨੂੰ ਗੱਦੀ ਤੇ ਕਿ ਸਾਡੇ ਚਿਹਰੇ ਤੇ ਰੌਣਕ ਹੁੰਦੀ ਆ ਕਿ ਸਾਡੇ ਪੇਸ਼ੈਂਟ ਖੁਸ਼ ਨੇ ਠੀਕ ਨੇ ਔਰ ਕਾਲਾ ਗੋਲਦਸੀਂ ਬਣਾਇਆ ਸੀ ਗੋਡਿਆਂ ਵਾਸਤੇ ਪਰ ਅਖੀਰ ਅੱਜ ਇਹ ਜਿਹੜਾ ਬਣ ਗਿਆ ਇਹ ਬੁਢਾਪੇ ਦੀ ਲਾਠੀ ਬਣ ਗਿਆ ਲੋਕਾਂ ਦੀ ਸੱਚਮੁੱਚ ਕਈ ਮੈਨੂੰ ਆ ਕੇ ਮਰੀਜ਼ਾਂ ਨੇ ਕਿਹਾ ਕਹਿੰਦੇ ਗੁਇਲ ਸਾਹਿਬ ਇਹ ਤੁਹਾਡਾ ਕਾਲਾ ਗੁੰਦ ਤਾਂ ਹੁਣ ਸਾਡੇ ਬੁਢਾਪੇ ਦੀ ਲਾਠੀ ਆ ਰੋਜ਼ ਖਾਲਿਆ ਕਰੀਂ ਪੰਗਾ ਹੋਰ ਕੀ ਚਾਹੀਦਾ ਜਿਹਦੀ ਉਮਰ 35 40 ਸਾਲ ਤੋਂ ਉੱਪਰ ਹੋ ਗਈ ਆ ਉਹਨੂੰ ਚਾਹੀਦਾ ਵੀ ਰੋਜ਼ ਇੱਕ ਕਾਲਾ ਗੂੰਦ ਕੈਪਸੂਲ ਖਾ ਲਵੇ ਤਿੰਨ ਤੋਂ 6 ਕਿ ਮਹੀਨੇ ਦਾ ਕੋਰਸ ਕਰਕੇ ਛੱਡ ਦਵੇ ਫਿਰ ਮੁੜ ਕੇ 5-7 ਸਾਲ ਲੋੜ ਨਹੀਂ ਪੈਂਦੀ 5-7 ਸਾਲ ਬਾਅਦ ਕਿਹੜੀ ਦੁਨੀਆ ਆਉਂਦੀ ਆ ਕਿਹੜੇ ਰਾਜੇ ਦਾ ਰਾਜ ਆਉਂਦਾ ਫਿਰ ਦੇਖਾਂਗੇ ਕੀ ਹੁੰਦਾ ਪਰ ਲੇਕਿਨ ਇਹ ਹੈ ਕਿ ਸਾਡਾ ਜਿਹੜਾ ਟ੍ਰੀਟਮੈਂਟ ਆ ਇਹ 5-6 ਸਾਲਾਂ ਤੱਕ ਤੁਹਾਡਾ ਬੈਨੀਫਿਟ ਕਰ ਦਿੰਦਾ ਕਿ ਗੋਡੇ ਦੇ ਆਪਰੇਸ਼ਨ ਤੋਂ ਬਚਾਉਣ ਵਾਸਤੇ ਕਾਲਾ ਗੂੰਦ ਕੈਪਸੂਲ ਇੱਕ ਬਹੁਤ ਹੀ ਬੈਸਟ ਪ੍ਰੋਡਕਟ ਬਣਿਆ ਗਿਆ ਔਰ ਇਹ ਜਿਹੜਾ ਕੈਪਸੂਲ ਹੈ ਤੇ ਬੈਦਵਾਨ ਲਿਖਿਆ ਹੈ ਜਰੂਰ ਪੜਨਾ ਔਰ ਖਰੀਦਣ ਲਈ ਜਾਂ ਤਾਂ ਤੁਸੀਂ ਸਾਡੇ ਸੈਂਟਰ ਤੋਂ ਹੀ ਖਰੀਦਿਆ ਕਰੋ ਜਾਂ ਫਿਰ ਤੁਸੀਂ ਸਾਡੀ ਜਿਹੜੀ ਵੈਬਸਾਈਟ ਆ www.vaidvan.com ਤੇ ਜਾ ਕੇ ਪਰਚੇਜ਼ ਕਰ ਸਕਦੇ ਹੋ ਜਦੋਂ ਤੁਸੀਂ vaidwan.com ਖੋਲੋਗੇ ਨਾ Google ਤੇ ਤਾਂ ਕਿੰਨਾ ਕੁਝ ਖੁੱਲੂਗਾ ਉੱਥੇ ਕਿੰਨੇ ਤਰ੍ਹਾਂ ਦੇ ਗੂੰਦ ਖੁੱਲਣਗੇ ਤੁਹਾਨੂੰ ਫੇਰ ਪਤਾ ਲੱਗੂਗਾ ਕਿ ਸਾਡੇ ਆਲੇ-ਦਲੇ ਕਿੰਨੇ ਲੋਕਾਂ ਨੇ ਚਣ ਦਿੱਤੇ ਆ ਗੂੰਦ ਚਾਹਤ ਗੂੰਦ ਅੱਛਾ ਪਰ ਜਿਹੜਾ vaidwan ਲਿਖਿਆ ਉਹ ਇੱਕ ਪਰਫੈਕਟ ਗਵਰਨਮੈਂਟ ਤੋਂ ਅਪਰੂਵਡ ਔਰ ਲੱਖਾਂ ਲੋਕਾਂ ਨੂੰ অপারেশন ਤੋਂ ਬਚਾਉਣ ਵਾਲਾ ਇਕਲੋਤਾ ਪ੍ਰੋਡਕਟ ਹੈ vaidwan ਦਾ ਕਾਲਾ ਗੂੰਦ ਜੰਗਲੀ ਵੀ ਹੈ ਤੇ ਕਾਲਾ ਗੂੰਦ ਪਲੇਨ ਵੀ ਹੈ ਬਹੁਤ ਬਹੁਤ ਸ਼ੁਕਰੀਆ ਸਰ ਜੀ ਤੁਹਾਡਾ ਵੀ ਸ਼ੁਕਰੀਆ ਸਰ ਜੀ ਜਾਣਕਾਰੀ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਦੇਖਦੇ ਰਹੋ ਸਾਡੇ ਚੈਨਲ ਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵਰਲਡ ਵਾਈਡ ਤੁਸੀਂ ਸਾਨੂੰ Amazon Fire TV Daily Hunt ਤੇ E Baba ਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈਪੀਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਲੌਣੀ ਰੱਪੇ ਤੋਂ ਦੂਰ ਤੇ ਮੁdde ਦੇ ਨੇੜੇ ਲਾਈਵ ਪੰਜਾਬੀ ਟੀਵੀ